ਨਾਵਲ ਨਵਾਂ ਜਨਮ ਭਾਗ 4। ਜੇਕਰ ਐਵੇਂ ਭੁੱਲ-ਭੁਲੇਖੇ ਮੇਰੇ ਮਨ ਵਿੱਚ ਖੁਸ਼ੀ ਦੀ ਕੋਈ ਲਹਿਰ ਜਿਹੀ ਆਉਂਦੀ ਤਾਂ ਉਹ ਵੀ ਕਾਲੇ ਰੰਗ ਦੀ ਹੁੰਦੀ। ਮੈਂ ਹੱਸ ਨਹੀਂ ਸੀ ਸਕਦਾ, ਨਾ ਬੋਲ ਹੀ ਸਕਦਾ ਚੰਗੀ ਤਰ੍ਹਾਂ। ਜੇ ਮੈਂ ਕਦੇ ਮੁਸਕਰਾਉਂਦਾ, ਮੈਨੂੰ ਜਾਪਦਾ ਜਿਸ ਤਰ੍ਹਾਂ ਮੈਂ ਝੂਠ ਬੋਲ ਰਿਹਾ ਹਾਂ। ਕਾਗਜ਼ਾਂ ਦੇ ਫੁੱਲਾਂ ਵਰਗੀ ਮੇਰੀ ਮੁਸਕਰਾਹਟ ਹੁੰਦੀ। ਕਈ ਵਾਰ ਮੈਂ ਸੋਚਦਾ ਕਿ ਲੋਕ ਹੱਸਦੇ ਕਿਵੇਂ ਹਨ? ਮੈਂ ਵੀ ਕਦੇ ਹੱਸਾਂਗਾ? ਮੇਰੇ ਅੰਤঃਕਰਨ ਵਿੱਚ ਵੀ ਇੱਕ ਸਵਾਲ ਦਾ ਉੱਤਰ ਹੁੰਦਾ, ਪਰ ਉਹ ਉੱਤਰ ਜਾਣਨ ਦੀ ਦਲੇਰੀ ਨਹੀਂ ਸੀ ਮੇਰੇ ਵਿੱਚ, ਕਿਉਂਕਿ ਉੱਤਰ ਨਹੀਂ ਸੀ ਜੋ ਮੈਂ ਸੁਣ ਨਹੀਂ ਸਕਦਾ ਸੀ। ਮੇਰੀ ਕਾਇਆ ਪੱਥਰ ਵਰਗਾ ਸੱਚ ਸਹਾਰਨ ਜੋਗੀ ਨਹੀਂ ਸੀ, ਕਿਉਂਕਿ ਮੈਨੂੰ ਆਸ ਹੀ ਨਹੀਂ ਸੀ। ਆਖ਼ਰ 20 ਕੁ ਦਿਨਾਂ ਬਾਅਦ ਜਿਹੋ ਜਿਹਾ ਮੈਂ ਗਿਆ ਸਾਂ, ਲਗਭਗ ਉਹੋ ਜਿਹਾ ਹੀ ਮਨਾਲੀ ਤੋਂ ਵਾਪਸ ਆ ਗਿਆ। ਹਾਂ, ਇੱਕ ਕਵਿਤਾ ਲਿਖੀ, ਉਹ ਵੀ ਬਹੁਤ ਮੁਸ਼ਕਲ ਤੇ ਅੰਮ੍ਰਿਤ ਦੇ ਹੀ ਕਹੇ ਕੁਹਾਏ। ਉਸ ਵਿੱਚ ਮੈਂ ਬਿਆਸ ਦਰਿਆ ਨੂੰ ਸਮੇਂ ਦੇ ਚਿੱਟੇ ਘੋੜੇ ਨਾਲ ਤਸ਼ਬੀਹ ਦਿੰਦਿਆਂ ਕਿਹਾ ਸੀ ਕਿ ਸਮੇਂ ਦਾ ਇਹ ਚਿੱਟਾ ਘੋੜਾ ਉੱਡਿਆ ਜਾ ਰਿਹਾ ਹੈ, ਪਰ ਮੈਂ ਬਿਲਕੁਲ ਚੁੱਪ ਹਾਂ। ਸਮੇਂ ਦੀਆਂ ਸੁਨਹਿਰੀ ਡਾਰਾਂ ਮੇਰੇ ਕੋਲੋਂ ਚੁੰਘੀਆਂ ਭਰਦੀਆਂ ਅੱਗੇ ਨਿਕਲ ਰਹੀਆਂ ਹਨ, ਪਰ ਮੈਂ ਬਿਲਕੁਲ ਪੱਥਰ ਹਾਂ। ਮੇਰੇ ਸੁਪਨੇ ਬੰਜਰ ਹਨ। ਮੇਰੀ ਹਿੱਕ ਵਿੱਚ ਕਾਲੀਆਂ ਚੁੱਪਾਂ ਸਿਰ ਨਿਵਾਈ ਬੈਠੀਆਂ ਹਨ। ਕਈ ਵਾਰ ਮੈਂ ਸੋਚਦਾ, ਮੈਂ ਬਿਲਕੁਲ ਅਰਜੁਨ ਵਾਂਗ ਹਾਂ, ਜੋ ਮਹਾਂਬਲਕਾਰੀ ਹੁੰਦਾ ਹੋਇਆ ਵੀ ਕਿਸੇ ਕਾਰਨ ਲੜਦਾ-ਲੜਦਾ ਬਲਹੀਣ ਹੋ ਗਿਆ ਸੀ। ਉਹੀ ਉਸਦਾ ਧਨੁਸ਼ ਸੀ, ਉਹੀ ਉਸਦੇ ਬਾਣ ਸਨ ਤੇ ਉਹੀ ਉਸਦੇ ਹੱਥ ਸਨ, ਪਰ ਮਨ ਵਿੱਚ ਤਾਕਤ ਨਹੀਂ ਸੀ। ਕਹਿੰਦੇ ਹਨ ਕਿ ਅਰਜੁਨ ਨੂੰ ਕ੍ਰਿਸ਼ਨ ਨੇ ਉਪਦੇਸ਼ ਦਿੱਤਾ, ਸੁੱਤਾ ਮਨ ਜਗਾਇਆ ਤੇ ਉਸ ਦਾ ਦਿਲ ਨਰੋਆ ਕੀਤਾ। ਮੈਂ ਸੋਚਦਾ, ਮੇਰੇ ਮਨ ਨੂੰ ਅੱਜ ਜਗਾਉਣ ਦੀ ਲੋੜ ਹੈ। ਕ੍ਰਿਸ਼ਨ ਵਾਂਗ ਹੀ ਮੇਰੇ ਮਨ ਨੂੰ ਜੇ ਕੋਈ ਅੱਜ ਜਗਾਵੇ ਤਾਂ ਸ਼ਾਇਦ ਮੈਂ ਫੇਰ ਜਾਗ ਸਕਾਂ ਤੇ ਫਿਰ ਮੁੜ ਕੇ ਜੂਝ ਸਕਾਂ। ਪਰ ਮੈਂ ਸੋਚਦਾ, ਕੌਣ ਹੈ ਜੋ ਮੇਰਾ ਕ੍ਰਿਸ਼ਨ ਹੋ ਸਕਦਾ ਹੈ? ਕ੍ਰਿਸ਼ਨ ਜੀ ਦੇ ਜਿਸ ਉਪਦੇਸ਼ ਨੇ ਅਰਜੁਨ ਨੂੰ ਜਗਾਇਆ ਸੀ, ਉਸ ਦਾ ਨਾਂ ਗੀਤਾ ਹੈ।
ਗੀਤਾ ਕਵਿਤਾ ਵਿੱਚ ਹੈ, ਸੰਸਕ੍ਰਿਤ ਦੀ ਉੱਤਮ ਕਵਿਤਾ। ਮੈਂ ਸੋਚਦਾ, ਕਿਉਂ ਨਾ ਮੈਂ ਹੀ ਆਪਣਾ ਆਪ ਕ੍ਰਿਸ਼ਨ ਬਣਾਂ, ਐਸੀ ਕਵਿਤਾ ਲਿਖਾਂ ਜੋ ਮੈਨੂੰ ਬਲ ਪ੍ਰਦਾਨ ਕਰ ਦੇਵੇ। ਕਈ ਵਾਰ ਮੈਂ ਆਪੇ ਨੂੰ ਸੰਬੋਧਨ ਕਰਕੇ ਆਖਣ ਲੱਗਦਾ, ਜਾਗ ਰੇ ਮਨ, ਜਾਗ ਮੇਰੇ ਮਨ, ਜਾਗ ਰੇ ਮਨ, ਜਾਗ ਮੇਰੇ ਮਨ। ਵਾਰ-ਵਾਰ ਮੈਂ ਇਸੇ ਤੁਕ ਨੂੰ ਆਪਣੇ ਮਨ ਵਿੱਚ ਗੁਣਗੁਣਾਉਂਦਾ, ਪਰ ਮਨ ਜਾਗਣ ਵਿੱਚ ਨਾ ਆਉਂਦਾ। ਕਈ ਵਾਰ ਮੈਂ ਸੋਚਦਾ ਕਿ ਸ਼ਾਇਦ ਬਾਣੀ ਪੜ੍ਹਨ ਵਾਂਗ ਇਸ ਤੁਕ ਨੂੰ ਰਟਣ ਨਾਲ ਹੀ ਮੇਰਾ ਮਨ ਕੁਝ ਜਾਗ ਪਵੇ, ਪਰ ਇਹ ਨਿਰਾ ਭੁਲੇਖਾ ਸੀ, ਜਿਸ ਨੂੰ ਸਮਝਦਾ ਹੋਇਆ ਵੀ ਮੈਂ ਮੰਨਣ ਲਈ ਮਜਬੂਰ ਹਾਂ। ਮੈਂ ਬਹੁਤ ਯਤਨ ਕੀਤਾ ਕਿ ਇਸ ਕਵਿਤਾ ਨੂੰ ਪੂਰੀ ਕਰਾਂ। ਮੇਰਾ ਖ਼ਿਆਲ ਇਹ ਸੀ ਕਿ ਇਹ ਕਵਿਤਾ ਲਿਖੀ ਗਈ ਤਾਂ ਸਮਝ ਲਓ ਮਨ ਜਾਗ ਪਿਆ, ਬੰਨ੍ਹ ਹੀ ਟੁੱਟਣ ਦੀ ਦੇਰ ਹੈ, ਆਪੇ ਹੜ੍ਹ ਆ ਜਾਵੇਗਾ। ਪਰ ਪਤਾ ਨਹੀਂ ਕੀ ਕਾਰਨ ਸੀ, ਇਸ ਤੁਕ ਤੋਂ ਅਗਲੀ ਤੁਕ ਉੱਕਾ ਹੀ ਨਾ ਔੜਦੀ। ਕਿੰਨੀ ਵਾਰ ਮੈਂ ਕਾਗਜ਼ ਪੈਨਸਲ ਫੜ ਕੇ ਇਸ ਨੂੰ ਲਿਖਣ ਲੱਗਾ, ਕਿੰਨੀ ਵਾਰ ਮੈਂ ਇਸ ਤੁਕ ਨੂੰ ਆਪਣੇ ਮੂੰਹ ਵਿੱਚ ਗੁਣਗੁਣਾਇਆ। ਖ਼ਿਆਲ ਸੀ ਕਿ ਅਗਲੀ ਤੁਕ ਇਸ ਤਰ੍ਹਾਂ ਗਲੋਟੇ ਵਾਂਗੂੰ ਆਪੇ ਉੱਧੜ ਪਵੇਗੀ, ਪਰ ਇਹ ਉੱਕਾ ਹੀ ਨਾ ਹੋ ਸਕਿਆ। ਜਾਗ ਮੇਰੇ ਨਾਲ ਮਿਲਦੇ-ਜੁਲਦੇ ਕਾਫ਼ੀਏ ਵੀ ਲਿਖ ਕੇ ਦੇਖੇ, ਰਾਗ ਮੇਰੇ, ਭਾਗ ਮੇਰੇ, ਲਾਗ ਮੇਰੇ, ਝਾਗ ਮੇਰੇ, ਪਰ ਮੈਂ ਕੁਝ ਵੀ ਨਾ ਲਿਖ ਸਕਿਆ। ਆਖ਼ਰ ਮੈਨੂੰ ਆਪਣਾ ਆਪ ਬਹੁਤ ਹੀ ਘਟੀਆ ਲੱਗਣ ਲੱਗਾ। ਕਈ ਵਾਰ ਅੰਮ੍ਰਿਤ ਮੈਨੂੰ ਡਿੱਗੇ ਨੂੰ ਉਠਾਉਣ ਵਾਂਗ ਮਦਦ ਕਰਨ ਲੱਗਦਾ। ਕਾਗਜ਼ ਪੈਨਸਲ ਫੜ ਕੇ ਉਹ ਮੇਰੇ ਕੋਲ ਆ ਬਹਿੰਦਾ ਤੇ ਮੇਰੇ ਮੂੰਹ ਵੱਲ ਤੱਕਣ ਲੱਗਦਾ। ਉਸ ਦਾ ਮਤਲਬ ਹੁੰਦਾ ਕਿ ਕੁਝ ਨਾ ਕੁਝ ਬੋਲਾਂ ਮੈਂ, ਤਾਂ ਜੋ ਉਹਨੂੰ ਲਿਖੇ ਉਹ। ਊਲ-ਜਲੂਲ, ਗ਼ਲਤ-ਠੀਕ ਕੁਝ ਨਾ ਕੁਝ ਬੋਲਾਂ ਤੇ ਸਹੀ, ਆਪੇ ਕਵਿਤਾ ਬਣੇਗੀ। ਆਖ਼ਰ ਮੈਂ ਇੱਕ ਕਵੀ ਹਾਂ, ਐਡੀ ਵੀ ਕੀ ਗੱਲ ਹੈ ਕਿ ਕੁਝ ਵੀ ਨਾ ਲਿਖ ਸਕਾਂ। ਪਰ ਮੈਂ ਕੁਝ ਵੀ ਨਹੀਂ ਸੀ ਲਿਖ ਸਕਦਾ। ਊਲ-ਜਲੂਲ, ਗ਼ਲਤ-ਠੀਕ ਮੈਥੋਂ ਕੁਝ ਵੀ ਬੋਲ ਨਾ ਹੁੰਦਾ। ਊਲ-ਜਲੂਲ ਵੀ ਬੋਲਦਾ ਕੀ, ਜਦ ਕੋਈ ਗੱਲ ਹੀ ਨਹੀਂ ਫੁਰਦੀ। ਊਲ-ਜਲੂਲ ਦਾ ਮਤਲਬ ਸਿਰਫ਼ ਊਲ-ਜਲੂਲ ਹੀ ਨਹੀਂ ਸੀ। ਉਸ ਦਾ ਮਤਲਬ ਇਹ ਸੀ ਕਿ ਜੋ ਕੁਝ ਵੀ ਮੈਂ ਬੋਲਾਂਗਾ, ਊਲ-ਜਲੂਲ ਹੀ ਸਮਝ ਕੇ ਉਸ ਵਿੱਚੋਂ ਵੀ ਸ਼ਾਇਦ ਕੋਈ ਉੱਤਮ ਕਵਿਤਾ ਨਿਕਲ ਆਵੇ। ਕਈ ਵਾਰ ਉਹ ਸਮਝਦਾ, ਕਵੀ ਜੋ ਵੀ ਕਹਿੰਦਾ ਹੈ, ਉਹ ਇੱਕ ਕਵਿਤਾ ਹੁੰਦੀ ਹੈ। ਟੈਗੋਰ ਬਾਰੇ ਉਹ ਕਹਿੰਦਾ ਸੀ, ਜੋ ਉਹ ਬੋਲਦਾ, ਕਵਿਤਾ ਹੁੰਦੀ। ਵਾਦੀ ਨੂੰ ਸੰਬੋਧਨ ਕਰਦਾ, ਉੱਚ ਕੋਟੀ ਦੀ ਕਵਿਤਾ ਹੁੰਦੀ। ਬੱਦਲਾਂ ਨੂੰ ਕੁਝ ਕਹਿਣਾ ਹੁੰਦਾ, ਉੱਚ ਕੋਟੀ ਦੀ ਕਵਿਤਾ ਵਿੱਚ, ਹਾਲਾਂਕਿ ਉਹ ਗੱਲਾਂ ਕਰਦਾ। ਕਈ ਵਾਰ ਉਹ ਆਖਦਾ ਕਿ ਲਿਖਣ ਵਾਲੇ ਭੋਰਿਆਂ ਵਿੱਚ ਵੀ ਬੰਦ ਪਏ ਹੋਏ ਲਿਖਦੇ ਹਨ, ਹੱਥ-ਕੜੀਆਂ ਵਿੱਚ ਬੱਝੇ ਤੇ ਫਾਂਸੀਆਂ ਉੱਤੇ ਝੂਲਦੇ ਹੋਏ। ਜੂਲੀਅਸ ਫਿਊਚਿਕ ਨੇ ਆਪਣੀ ਪੁਸਤਕ ਫਾਂਸੀ ਦੀ ਕਾਲ ਕੋਠੜੀ ਵਿੱਚ ਮਾਰਾਂ ਖਾ-ਖਾ ਲਿਖੀ ਹੈ। ਉੱਤੋਂ ਪੁਲਿਸ ਕੁੱਟਦੀ ਤੇ ਤਸੀਹੇ ਦੇ ਰਹੀ ਹੈ, ਪਰ ਉਹ ਘਾਇਲ ਹੋਇਆ ਪਿਆ ਵੀ ਲਗਾਤਾਰ ਲਿਖ ਰਿਹਾ ਹੈ ਦੁਨੀਆ ਦੀ ਅਜ਼ੀਮ ਪੁਸਤਕ। ਉਹਨੇ ਇੱਕ 13 ਵਰ੍ਹੇ ਦੀ ਕੁੜੀ ਦੀ ਮਿਸਾਲ ਦਿੱਤੀ। ਉਸ ਯਹੂਦੀ ਡੱਚ ਕੁੜੀ ਨੇ ਨਾਜ਼ੀਆਂ ਦੇ ਜ਼ੁਲਮਾਂ ਥੱਲੇ ਇੱਕ ਭੋਰੇ ਵਿੱਚ ਬੰਦ ਪਿਆਂ ਇੱਕ ਕਿਤਾਬ ਲਿਖੀ ਹੈ, A Diary of the Anne Frank. ਸਾਰੀ ਦੁਨੀਆ ਇਸ ਕਿਤਾਬ ਨੂੰ ਦੇਖ ਕੇ ਦੰਗ ਰਹਿ ਗਈ ਹੈ। ਐਨ ਫਰਾਂਕ ਸੀ ਉਸਦਾ ਨਾਂ। ਇਸ ਕਿਤਾਬ ਵਿੱਚ ਉਸਨੇ ਆਪਣੇ ਉਸ ਸਮੇਂ ਦੇ ਸਾਰੇ ਅਨੁਭਵ ਬੜੀ ਹੀ ਸਾਦਾ ਬੋਲੀ ਵਿੱਚ ਸੱਚੋ-ਸੱਚ ਲਿਖੇ ਹਨ। ਸੋ ਉਹ ਗੱਲ ਮੁਕਾਉਂਦਾ ਕਿ ਜੇਕਰ ਲਿਖਣਾ ਹੋਵੇ ਤਾਂ ਹਰ ਸਮੇਂ ਤੇ ਹਰ ਥਾਂ ਹੀ ਲੇਖਕ ਲਿਖ ਸਕਦਾ ਹੈ। ਇਹ ਐਵੇਂ ਇੱਕ ਬਹਾਨਾ ਹੈ ਕਿ ਮੇਰੇ ਮੂਡ ਗੁਆਚੇ ਹਨ ਜਾਂ ਲਿਖਣ ਲਈ ਕੁਝ ਸੁੱਝਦਾ ਨਹੀਂ। ਕਈ ਵਾਰ ਉਹ ਕ੍ਰਿਸ਼ਨ ਵਾਂਗ ਹੀ ਮੇਰਾ ਮਨ ਜਗਾਉਂਦਾ ਤੇ ਮੈਨੂੰ ਜਿਵੇਂ ਟੁੰਬਣ ਲੱਗਦਾ। ਕਈ ਵਾਰ ਉਹ ਆਖਦਾ ਕਿ ਜੇ ਮੈਂ ਲਿਖਣਾ ਚਾਹਾਂ ਤਾਂ ਇਸ ਮਨਾਲੀ ਬਾਰੇ ਹੀ ਬਹੁਤ ਕੁਝ ਲਿਖ ਸਕਦਾ ਹਾਂ, ਸੈਂਕੜੇ ਕਵਿਤਾਵਾਂ। ਭਾਈ ਵੀਰ ਸਿੰਘ ਕਸ਼ਮੀਰ ਗਏ, ਪੂਰੀ ਕਿਤਾਬ ਲਿਖੀ। ਕਵੀ ਟੈਗੋਰ ਡਲਹੌਜ਼ੀ ਗਏ, ਸੈਂਕੜੇ ਕਵਿਤਾਵਾਂ। ਸੋ ਮੈਂ ਜ਼ਰਾ ਕੋਸ਼ਿਸ਼ ਕਰਾਂ। ਕੋਸ਼ਿਸ਼ ਹੀ ਨਹੀਂ ਕਰਦਾ ਮੈਂ, ਨਹੀਂ ਤਾਂ ਵਜ੍ਹਾ ਕੋਈ ਨਹੀਂ। ਕਈ ਵਾਰ ਉਹ ਵਿਸ਼ੇ ਵੀ ਮੈਨੂੰ ਆਪ ਚੁਣ ਕੇ ਦਿੰਦਾ ਕਿ ਜੇ ਮੈਂ ਇਹਨਾਂ ਵਿਸ਼ਿਆਂ ਬਾਰੇ ਲਿਖਾਂ ਤਾਂ ਬੜੀ ਹੀ ਉੱਚੀ ਕਵਿਤਾ ਹੋਵੇ। ਜਿਸ ਤਰ੍ਹਾਂ ਉਹ ਕਹਿੰਦਾ ਹੁੰਦਾ, ਮੇਰੀ ਬੋਲੀ ਤੇ ਸ਼ੈਲੀ ਹੈ ਤੇ ਕੁਦਰਤ ਵੱਲੋਂ ਕਾਵਿ-ਕਲਾ ਦੀ ਦਾਤ ਮਿਲੀ ਹੋਈ ਹੈ। ਜੇ ਮੈਂ ਉਹਦੇ ਦੱਸੇ ਹੋਏ ਵਿਸ਼ਿਆਂ ਨੂੰ ਕਵਿਤਾ ਦਿਆਂ ਤੇ ਛੰਦਾਂ ਵਿੱਚ ਪਰੋ ਦਿਆਂ ਤਾਂ ਬੜੀ ਅਲੌਕਿਕ ਰਚਨਾ ਹੋਵੇ। ਪਰ ਜੇਕਰ ਕੁਝ ਮੈਂ ਕਰਾਂ ਹੀ ਨਾ।
ਇੱਕ ਦਿਨ ਰਾਤ ਨੂੰ ਅਸੀਂ ਸੈਰ-ਸਪਾਟੇ ਲਈ ਬਾਜ਼ਾਰ ਵੱਲ ਜਾ ਰਹੇ ਸਾਂ। ਸੜਕ ਦੇ ਇੱਕ ਕੰਢੇ ਉੱਤੇ ਦਿਓਦਾਰਾਂ ਦਾ ਕਾਲਾ ਜੰਗਲ ਚੁੱਪ-ਚਪੀਤਾ ਖੜ੍ਹਾ ਸੀ। ਥੋੜ੍ਹਾ ਅੱਗੇ ਗਏ ਤਾਂ ਜੰਗਲ ਦੇ ਹਨੇਰੇ ਵਿੱਚ ਇੱਕ ਚੁੱਲ੍ਹਾ ਬਲ ਰਿਹਾ ਸੀ। ਦਿਨ ਦੇ ਥੱਕੇ ਕੁਲੀ ਮਜ਼ਦੂਰ ਦਿਓਦਾਰਾਂ ਵਿੱਚ ਡੇਰਾ ਲਾਈ ਰੋਟੀਆਂ ਪਕਾਉਂਦੇ ਸਨ। ਕਾਲੇ-ਕਾਲੇ ਜੰਗਲ ਵਿੱਚ ਲਟ-ਲਟ ਬਲਦਾ ਸੁਰਖ਼ ਚੁੱਲ੍ਹਾ ਬਹੁਤ ਹੀ ਸੋਹਣਾ ਲੱਗਦਾ ਸੀ। ਚਾਰ-ਚੁਫੇਰੇ ਚਾਨਣ ਦਾ ਇੱਕ ਛੰਭ ਜਿਹਾ ਲੱਗ ਰਿਹਾ ਸੀ। ਬੜਾ ਹੀ ਸੋਹਣਾ ਮੰਜ਼ਰ ਸੀ। ਕਈ ਵਾਰ ਇਹ ਲਟ-ਲਟ ਬਲਦਾ ਚੁੱਲ੍ਹਾ ਅਸੀਂ ਦੇਖਦੇ। ਇੱਕ ਦਿਨ ਮੈਂ ਆਖਿਆ, "ਬੜਾ ਹੀ ਸੋਹਣਾ ਚਿੱਤਰ ਹੈ, ਸ਼ਕਤੀਸ਼ਾਲੀ ਪੇਂਟਿੰਗ। ਕਾਲੇ-ਕਾਲੇ ਜੰਗਲ ਵਿੱਚ ਸੰਧੂਰੀ ਰੰਗ ਦਾ ਜਗਦਾ ਚੁੱਲ੍ਹਾ।" ਅੰਮ੍ਰਿਤ ਆਖਣ ਲੱਗਾ, "ਮੈਂ ਇਸ ਬਾਰੇ ਹੀ ਕਵਿਤਾ ਲਿਖਾਂ।" ਮੈਂ ਆਖਿਆ, "ਕਵਿਤਾ ਵਿੱਚ ਮੈਂ ਇਸ ਬਾਰੇ ਕੀ ਕਹਾਂਗਾ?" ਉਸ ਆਖਿਆ, "ਇਹੋ ਕਹਿ ਦੇ, ਦਰਿਆ ਦੇ ਕੰਢੇ ਛੇ ਮੁਸਾਫ਼ਿਰ, ਸੁਰਖ਼-ਸੁਰਖ਼ ਚੁੱਲ੍ਹਾ ਤੇ ਕਾਲਾ-ਕਾਲਾ ਜੰਗਲ।" ਇਹ ਬਹੁਤ ਸੋਹਣੀ ਕਵਿਤਾ ਹੈ। ਧੰਨਵਾਦ।